ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਬੰਬ ਜਿਹੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਬਾਈ ਜੀ, ਕਰੋ ਚੈੱਕ ਮੇਰਾ ਭਰਾ ਆਪਣੇ ਵੱਡੇ ਜੋੜੇ ਦੀ ਕੁਆਲਿਟੀ। ਪਿਓਰ ਬਾਈ ਜੀ ਉਸਤਾਦ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਤੁਹਾਡੇ ਲਈ ਤੁਹਾਡੇ ਵੀਰ ਨੇ ਅੱਜ ਵੱਡੀ ਜੋੜੀ ਪੇਸ਼ ਕੀਤੀ ਆ। ਚੈੱਕ ਕਰੋ ਮੇਰਾ ਭਰਾ। ਬਾਈ ਜੀ ਕਬੂਤਰ ਕਾਹਦੇ, ਤੁਹਾਨੂੰ ਪਤਾ ਹੀ ਆ ਕਿ ਬਾਈ ਜੀ ਨਿਰੀਆਂ ਅੱਗ ਦੀਆਂ ਲਾਟਾਂ ਨੇ ਮੇਰਾ ਭਰਾ। ਲਾਟਾਂ ਚੈੱਕ ਕਰ ਲਓ, ਦੋਨਾਂ ਦੇ ਪੈਰਾਂ ਦੇ ਵਿੱਚ ਮੇਰਾ ਭਰਾ ਕਬੂਤਰਾਂ ਦੇ ਕੜੀਆਂ ਲੱਗੀਆਂ ਹੋਈਆਂ, ਠੀਕ ਹੈ ਜੀ। ਬਾਈ ਜੀ ਬਿਲਕੁਲ ਪਿਓਰਟੀ ਦੇ ਵਿੱਚ, ਜਿਹਨੂੰ ਕਹਿੰਦੇ ਨਾ ਬਿਲਕੁਲ ਸੌ ਪਰਸੈਂਟ ਪਿਓਰਟੀ ਦੇ ਵਿੱਚ ਉਹ ਚੀਜ਼ ਆ ਮੇਰਾ ਭਰਾ। ਚੈੱਕ ਕਰ ਲਓ। ਬਾਕੀ ਤੁਸੀਂ ਸ਼ਿਕਾਰੀ ਬੰਦੇ ਹੋ ਜੀ, ਤੁਹਾਨੂੰ ਵੀ ਮੇਰਾ ਭਰਾ ਜਾਨਵਰਾਂ ਦੀ ਸ਼ਕਲ ਅਕਲ ਵੇਖ ਕੇ ਅੰਦਾਜ਼ਾ ਹੋ ਗਿਆ ਹੋਵੇਗਾ ਕਿ ਹਾਂ ਬਾਈ ਜੋੜੀ ਇਹ ਕਿਸ ਬਰੀਡ ਦੇ ਵਿੱਚੋਂ। ਸੱਜਣੋ ਬਿਲਕੁਲ ਬੰਦ ਜੋੜਾਂ ਦੇ ਜਾਨਵਰ, ਮੈਂ ਕਹਿੰਦਾ ਜੋੜੀ ਦੇ ਬੱਚੇ ਮੇਰਾ ਭਰਾ ਜਿੰਨੇ ਮਰਜ਼ੀ ਡਾਲ ਲਓ ਤੁਸੀਂ, ਠੀਕ ਹੈ ਜੀ। ਇੱਕ ਸੌ ਇੱਕ ਪਰਸੈਂਟ ਗਰੰਟੀ ਰਹੇਗੀ ਆਪਣੀ ਐਸੇ ਜੋੜੇ ਦੇ ਬੱਚਿਆਂ ਦੇ ਉਡਾਨ ਦੀ, ਠੀਕ ਹੈ ਜੀ। ਚੈੱਕ ਕਰੋ ਬਾਕੀ ਤੇ ਮੇਰਾ ਭਰਾ ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਸਾਨੂੰ ਲਾਜ਼ਮੀ ਦੱਸਣਾ ਕਿ ਅੱਜ ਵਾਲੀ ਵੱਡੀ ਜੋੜੀ ਮੇਰੇ ਸਾਰੇ ਭਰਾਵਾਂ ਨੂੰ ਕਿੱਦਾਂ ਦੀ ਲੱਗੀ। ਚੈੱਕ ਕਰ ਲਓ ਮੇਰਾ ਭਰਾ, ਬਿਲਕੁਲ ਬਾਈ ਜੀ ਸੇਮ ਜੋੜਾ ਲੱਗਿਆ ਲਗਾਇਆ ਜੋੜਾ, ਜੋੜਾ ਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ। ਆਂਡੇ ਬੱਚਿਆਂ ਦੀ ਮੇਰਾ ਭਰਾ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ। ਬਾਕੀ ਵੀਰੇ ਤੁਹਾਡੀ ਆਪ ਦੀ ਸਾਂਭ ਆ, ਜਿੰਨੇ ਮਰਜ਼ੀ ਬੱਚੇ ਡਾਲਿਓ ਮੇਰਾ ਵੀਰ ਤੁਸੀਂ ਆਪਣੀ ਇਸ ਜੋੜੀ ਦੇ। ਦੇਖੋ ਜੀ ਮੇਰਾ ਭਰਾ ਫੁੱਲ ਚੌੜੀਆਂ ਹਿੱਕਾਂ ਦੇ ਆਪਣੇ ਇਹ ਜਾਨਵਰ ਨੇ, ਠੀਕ ਹੈ। ਬਾਕੀ ਯਾਰ ਜੋੜਾ ਆਪਣਾ ਫੁਰਤੀਲਾ ਬਹੁਤ ਆ, ਠੀਕ ਹੈ ਜੀ। ਬਾਈ ਹਰਾਂ ਦਾ ਵੱਡਾ ਮੇਨ ਜੋੜਾ ਆ ਜੀ, ਚੈੱਕ ਕਰ ਲਓ। ਜਿਹੜੇ ਸੱਜਣ ਦੇ ਘਰੋਂ ਇਹ ਜੋੜਾ ਆਇਆ, ਬਾਈ ਹਰੇ ਵਧੀਆ ਬਾਜ਼ੀਆਂ ਛੱਡਦੇ ਨੇ, ਠੀਕ ਹੈ ਜੀ, ਕਲੱਬਾਂ ਵਾਲੀਆਂ, ਚੈੱਕ ਕਰ ਲਓ। ਬਟ ਕਈ ਬੰਦਿਆਂ ਦੀ ਆਦਤ ਹੁੰਦੀ ਆ ਕਿ ਹਨਾ ਬੰਦੇ ਮੰਨ ਕੇ ਚਲੋ ਸ਼ੋਅ ਆਫ ਨਹੀਂ ਕਰਦੇ ਜ਼ਿਆਦਾ, ਠੀਕ ਹੈ। ਆਪਾਂ ਤਾਂ ਕਿਹਾ ਸੀ ਵੀਰੇ ਤੁਹਾਡੇ ਖੁੱਡੇ ਦੀ ਵੀਡੀਓ ਬਣਾ ਲਈਏ, ਪਰ ਬਾਈ ਨੇ ਆਪਾਂ ਨੂੰ ਮਨਾ ਕਰਤਾ ਸੀ, ਕਹਿੰਦਾ ਨਹੀਂ ਵੀਰੇ ਫਿਰ ਚੋਰੀ ਚਾਰੀ ਦਾ ਡਰ ਰਹਿੰਦਾ ਆ, ਕਿਉਂਕਿ ਤੁਹਾਨੂੰ ਪਤਾ ਜੀ ਅੱਜ ਕੱਲ੍ਹ ਇੱਕ ਤੋਂ ਇੱਕ ਕੋਈ ਨਾ ਕੋਈ ਕਾਂਡ ਹੋਇਆ ਹੀ ਰਹਿੰਦਾ ਆ, ਠੀਕ ਹੈ ਜੀ। ਸੋ ਮੇਰਾ ਭਰਾ ਅਗਲਾ ਡਰਦਾ ਆ ਇਸ ਗੱਲੋਂ, ਠੀਕ ਹੈ ਨਾ। ਤੇ ਅੱਜ ਵੀ ਭਰਾਓ ਹੁਣ ਮੈਂ ਤੁਹਾਨੂੰ ਇਸ ਜੋੜੀ ਦੇ ਪਰਪਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦੇ ਕਰਾਉਣਾ ਦਰਸ਼ਨ। ਤੇ ਬਣੇ ਰਹੋ ਮੇਰਾ ਵੀਰ ਤੁਸੀਂ ਆਪਣੀ ਵੀਡੀਓ ਦੇ ਵਿੱਚ, ਤੇ ਕਮੈਂਟ ਕਰਨਾ ਤੁਸੀਂ ਨਾ ਭੁੱਲਿਓ ਕਿ ਅੱਜ ਵਾਲੀ ਜੋੜੀ ਮੇਰੇ ਸਾਰੇ ਵੀਰਾਂ ਨੂੰ ਕਿੱਦਾਂ ਦੀ ਲੱਗੀ, ਠੀਕ ਹੈ ਜੀ। ਤਾਂ ਹਾਂਜੀ ਵੀ ਸੱਜਣੋ, ਆਹ ਆਪਣਾ ਵੱਡਾ ਕਬੂਤਰ ਮੇਰਾ ਵੀਰ ਚੈੱਕ ਕਰੋ ਜੀ। ਆਪਣੇ ਇਸ ਨਰ ਦੀ ਕੁਆਲਿਟੀ ਪਿਓਰ ਵਧੀਆ ਰਾਜਨ ਵਾਲੀ ਕਬੂਤਰਾਂ ਦੇ ਵਿੱਚੋਂ ਜੀ ਵੱਡਾ ਕਬੂਤਰ, ਲਾਲ ਸਰਾ, ਭੂਰੀ ਨੋਕ ਉੱਤੋਂ ਬਾਈ ਜੀ, ਜਮਾਂ ਪੀਲੀਆਂ ਅੱਖਾਂ ਤੇ ਮੇਰਾ ਭਰਾ ਸੰਧੂਰੀ ਪਲਕਾਂ ਦਾ ਆਪਣਾ ਇਹ ਜਾਨਵਰ ਆ। ਚੈੱਕ ਕਰ ਲਓ ਮੇਰਾ ਵੀਰ, ਲੱਗਿਆ ਲਗਾਇਆ ਜੋੜਾ, ਠੀਕ ਹੈ ਜੀ। ਪੈਰ ਦੇ ਵਿੱਚ ਮੇਰਾ ਵੀਰ ਪੱਕੀ ਕੜੀ ਦਾ ਇਹ ਕਬੂਤਰ ਆਪਣਾ ਚੈੱਕ ਕਰ ਲਓ, ਕੱਦ ਕਾਠ ਕਬੂਤਰ ਦਾ ਅੱਗੋਂ ਚੌੜਾ ਬਾਈ ਜੀ, ਪਿੱਛੋਂ ਜਮਾਂ ਐਨ ਬਰੀਕ ਹੈ ਕਬੂਤਰ ਆ ਜੀ। ਤੇ ਆਹ ਬਾਈ ਜੀ ਜਾਨਵਰ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਵੀਰ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਸੱਜਣੋ ਪੀਲੀਆਂ ਅੱਖਾਂ ਦੇ ਵਿੱਚ ਹਰੇ ਡੋਰਿਆਂ ਦਾ ਕਬੂਤਰ ਆ ਜੀ, ਠੀਕ ਹੈ। ਬਾਕੀ ਤੁਸੀਂ ਫਰੰਟ ਚੈੱਕ ਕਰੋ। ਤੇ ਆਹ ਸੱਜਣੋ ਕਬੂਤਰ ਆਪਣੇ ਦਾ ਪੱਲਾ ਜੀ ਚੈੱਕ ਕਰੋ ਮੇਰਾ ਭਰਾ, ਪੱਲੇ ਦੀ ਕੁਆਲਿਟੀ ਦੇਖੋ ਜੀ, ਕਿੱਡੇ ਚੌੜੇ ਤੇ ਬਾਈ ਜੀ ਵੱਡੇ ਪੱਲੇ ਦਾ ਕਬੂਤਰ ਆ, ਠੀਕ ਹੈ। ਤੇ ਆਹ ਬਾਈ ਜੀ ਕਬੂਤਰ ਆਪਣੇ ਦੀ ਪੂਛ ਤੁਹਾਨੂੰ ਪਤਾ ਹੀ ਆ ਆਪਣੇ ਜਾਨਵਰਾਂ ਦੀ ਪੂਛ ਦੀ ਕੁਆਲਿਟੀ ਕੀ ਹੁੰਦੀ, ਬਿਲਕੁਲ ਬੰਦ ਪੂਛ ਰੱਖਦਾ ਜੀ, ਠੀਕ ਹੈ ਜੀ। ਤੇ ਆਹ ਬਾਈ ਜੀ ਨੈਕਸਟ ਪੱਲਾ ਆਪਣੇ ਜਾਨਵਰ ਦਾ ਚੈੱਕ ਕਰ ਸਕਦੇ ਹੋ, ਬਿਲਕੁਲ ਸੱਜਣੋ ਚੌੜੇ ਨਿੱਘਰ ਪੱਲਿਆਂ ਦੇ ਆਪਣੇ ਜਾਨਵਰ ਨੇ, ਠੀਕ ਹੈ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ। ਤੇ ਮੇਰਾ ਭਰਾ ਪੈਰ ਦੇ ਵਿੱਚ ਇਹਦੇ ਕੜੀ ਲੱਗੀ ਹੋਈ ਹੈ ਉਣੱਤਰ ਨੰਬਰ ਦੀ, ਠੀਕ ਹੈ ਜੀ। ਬਾਈ ਜੀ ਬਿਲਕੁਲ ਬੰਦ ਜੋੜਾਂ ਦਾ ਆਪਣਾ ਇਹ ਕਬੂਤਰ ਆ। ਬਾਕੀ ਤੁਸੀਂ ਅੱਗਿਓਂ ਵੀ ਫਰੰਟ ਚੈੱਕ ਕਰ ਸਕਦੇ ਹੋ ਤੇ ਇਸ ਬੰਨੇ ਵੀ ਮੇਰਾ ਭਰਾ। ਤੇ ਆਹ ਬਾਈ ਜੀ ਆਪਣਾ ਮੁਕੰਮਲ ਕਬੂਤਰ ਸੀਗਾ, ਠੀਕ ਹੈ ਜੀ। ਤੇ ਆਜੋ ਭਰਾ ਹੁਣ ਮੈਂ ਤੁਹਾਨੂੰ ਇਹਦੀ ਕਬੂਤਰੀ ਦਾ ਸ਼ੌਂਕ ਕਰਾਉਣਾ, ਠੀਕ ਹੈ। ਹਾਂਜੀ ਵੀ ਸੱਜਣੋ, ਆਹ ਆਪਣੀ ਕਬੂਤਰੀ ਮੇਰਾ ਵੀਰ ਚੈੱਕ ਕਰੋ ਬਾਈ ਜੀ, ਆਪਣੀ ਇਸ ਮਾਦੀ ਦੀ ਕੁਆਲਿਟੀ ਲੈ ਵੀ ਮੁੰਡਿਆ, ਪਹਿਲਾਂ ਕਬੂਤਰੀ ਦਾ ਕੱਦ ਕਾਠ ਚੈੱਕ ਕਰਾ ਜੀ, ਠੀਕ ਹੈ ਜੀ। ਦੇਖੋ ਜੀ ਕਿੱਡੀ ਸੁਨੱਖੀ ਕਬੂਤਰੀ, ਪੋਟਾ ਚੈੱਕ ਕਰੋ ਮਾਦੀ ਦਾ, ਅੱਗੋਂ ਚੌੜਾ ਤੇ ਪਿੱਛੋਂ ਬਾਈ ਜੀ ਜਮਾ ਐਨ ਬੰਦ ਸਿਰ ਉੱਤੇ ਮੇਰਾ ਭਰਾ, ਹਲਕੇ ਜਿਹੇ ਲਾਲ ਟੋਚਾ ਕਬੂਤਰੀ ਦੇ। ਤੇ ਆਹ ਬਾਈ ਜੀ ਕਬੂਤਰੀ ਆਪਣੀ ਦੀ ਅੱਖ ਦੀ ਕੁਆਲਿਟੀ ਮੇਰਾ ਵੀਰ ਚੈੱਕ ਕਰ ਲਓ ਸੱਜਣੋ, ਬਿਲਕੁਲ ਪੀਲੀਆਂ ਅੱਖਾਂ ਦੀ ਆਪਣੀ ਇਹ ਕਬੂਤਰੀ ਆ ਜੀ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ ਜੀ, ਲੋ ਮੇਰਾ ਵੀਰ ਆਹ ਪੱਲੇ ਦੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਬਿਲਕੁਲ ਬਾਈ ਜੀ ਚੌੜੇ ਚੌੜੇ ਪੱਲਿਆਂ ਦੀ ਕਬੂਤਰੀ ਹੈ, ਕੋਈ ਗੈਪ ਨਹੀਂ ਹੈ, ਕੋਈ ਕੁਛ ਨਹੀਂ ਹੈ ਜੀ, ਠੀਕ ਹੈ। ਬਾਕੀ ਕਬੂਤਰੀ ਚੀੜੀ ਬਹੁਤ ਆ ਜੀ, ਹੱਥ 'ਚ ਆ ਕੇ ਫੁੱਲ ਜ਼ੋਰ ਲਾਉਂਦੀ ਆ। ਤੇ ਆਹ ਬਾਈ ਜੀ ਨੈਕਸਟ ਪੱਲਾ ਆਪਣੀ ਮਾਦੀ ਦਾ ਚੈੱਕ ਕਰ ਲਓ, ਪਹਿਲੀ ਕੰਨੀ ਤੋਂ ਮੇਰਾ ਭਰਾ ਤੁਸੀਂ ਬਗਲ ਦੀ ਲੈਂਥ ਚੈੱਕ ਕਰ ਸਕਦੇ ਹੋ ਜੀ ਕਿੱਥੇ ਜਾਂਦੀ ਹੈ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਆ, ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਆਹ ਲਓ ਜੀ ਪੈਰ ਦੇ ਵਿੱਚ ਬਾਈ ਜੀ ਇਹਦੇ ਵੀ ਕੜੀ ਲੱਗੀ ਹੋਈ ਆ, ਬਿਲਕੁਲ ਬੰਦ ਜੋੜਾਂ ਦੀ ਕਬੂਤਰੀ ਆ ਜੀ। ਜੇ ਇਹੋ ਜਿਹੀ ਨੋਕ ਆ ਸੇਮ ਉਹੋ ਜਿਹੀਆਂ ਕਬੂਤਰੀ ਇਹ ਨੋਂਦਰਾ ਰੱਖਦੀ ਆ, ਠੀਕ ਹੈ ਜੀ। ਆਹ ਲਓ ਜੀ, ਆਹ ਬਾਈ ਜੀ ਆਪਣੀ ਮੁਕੰਮਲ ਕਬੂਤਰੀ ਸੀ, ਬਿਲਕੁਲ ਬਾਈ ਜੀ ਪੂਛ ਤਾਂ ਹੀ ਕੰਨੀਆਂ ਕਬੂਤਰੀ ਦੀਆਂ, ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਅੱਗਿਓਂ ਫਰੰਟ ਚੈੱਕ ਕਰ ਲਓ ਜੀ ਕਬੂਤਰੀ ਆਪਣੀ ਦਾ, ਠੀਕ ਹੈ। ਤੇ ਆਹ ਬਾਈ ਜੀ ਆਪਣੀ ਮੁਕੰਮਲ ਕਬੂਤਰੀ ਸੀਗੀ। ਸੋ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਜਾਫਲੇ ਦੇ ਵਿੱਚ ਦੁਬਾਰਾ ਤੋਂ ਛੱਡ ਕੇ ਵਿਖਾਉਣਾ, ਤੇ ਬਣੇ ਰਹੋ ਮੇਰਾ ਭਰਾ ਤੁਸੀਂ ਵੀਡੀਓ ਦੇ ਵਿੱਚ, ਤੇ ਕਮੈਂਟ ਕਰਕੇ ਲਾਜ਼ਮੀ ਦੱਸਿਓ ਕਿ ਅੱਜ ਵਾਲੀ ਜੋੜੀ ਤੁਹਾਨੂੰ ਕਿੱਦਾਂ ਦੀ ਲੱਗੀ। ਤਾਂ ਹਾਂਜੀ ਵੀ ਸੱਜਣੋ, ਆਹ ਤੁਸੀਂ ਜੋੜੇ ਦੀ ਦੁਬਾਰਾ ਤੋਂ ਮੇਰਾ ਭਰਾ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ ਜੀ, ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਫੁੱਲ ਬਟਾ ਫੁੱਲ ਮੇਰਾ ਭਰਾ ਪਿਓਰਟੀ ਦੇ ਵਿੱਚ ਚੀਜ਼, ਜਿੰਨੇ ਮਰਜ਼ੀ ਬੱਚੇ ਡਾਲਿਓ ਮੇਰਾ ਭਰਾ ਤੁਸੀਂ ਆਪਣੀ ਇਸ ਜੋੜੀ ਦੇ, ਠੀਕ ਹੈ ਨਾ। ਬਾਕੀ ਤੁਹਾਨੂੰ ਪਤਾ ਕਿ ਆਪਣੀ ਡਿਲੀਵਰੀ ਮੇਰਾ ਵੀਰ ਆਲ ਪੰਜਾਬ ਆ, ਪੰਜਾਬ ਦੇ ਕਿਸੇ ਵੀ ਕੋਨੇ ਵਿੱਚ ਤੁਸੀਂ ਜਾਨਵਰ ਇਹ ਮੰਗਵਾ ਸਕਦੇ ਹੋ, ਘਰ ਬੈਠੇ ਆਰਡਰ ਆਪਣਾ ਬੁੱਕ ਕਰਵਾ ਸਕਦੇ ਹੋ, ਆਪਣੀ ਸਿਟੀ ਦੇ ਵਿੱਚ ਜਾਨਵਰ ਇਹ ਡਿਲੀਵਰ ਤੁਸੀਂ ਕਰਵਾ ਸਕਦੇ ਹੋ ਮੇਰਾ ਵੀਰ।
ਬਾਕੀ ਤੁਸੀਂ ਮਾਦੀ ਦੀ ਮੇਰਾ ਵੀਰ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ ਜੀ, ਬਹੁਤ ਸੁਨੱਖੀ ਕਬੂਤਰੀ ਆ, ਚੈੱਕ ਕਰ ਲਓ। ਹਲਕੇ ਜਿਹੇ ਲਾਲ ਜਿਹੇ ਕਬੂਤਰੀ ਦੇ ਦਾਗ ਆ ਸਿਰ ਦੇ ਉੱਤੇ। ਬਾਕੀ ਤੁਹਾਨੂੰ ਮੁਕੰਮਲ ਸ਼ੌਂਕ ਮੈਂ ਵੀਡੀਓ ਦੇ ਵਿੱਚ ਕਰਵਾ ਹੀ ਦਿੱਤਾ ਆ, ਠੀਕ ਹੈ। ਤੇ ਉਮੀਦ ਕਰਦਾ ਭਰਾ ਤੁਹਾਡਾ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਊਗੀ, ਠੀਕ ਹੈ ਜੀ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ ਬਾਈ ਜੀ।